ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਇੱਕ ਨਵੀਂ ਅਪਡੇਟ ਆਈ ਹੈ ਜੀ, ਸਿੱਖਿਆ ਵਿਭਾਗ ਨੇ ਨਵਾਂ ਪੱਤਰ ਜਾਰੀ ਕੀਤਾ ਹੈ। ਪੱਤਰ ਦੇ ਨਾਲ ਨਾਲ ਨਵੀਆਂ ਲਿਸਟਾਂ ਵੀ ਜਾਰੀ ਕੀਤੀਆਂ ਨੇ। ਕਿਸ ਭਰਤੀ ਦੇ ਰਿਗਾਰਡਿੰਗ ਨੇ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਪੱਤਰ ਤੁਹਾਡੇ ਸਾਹਮਣੇ ਆ, 9/6/2025 ਦੀ ਤਰੀਕ ਪਈ ਹੋਈ ਹੈ। ਅੱਜ ਦੇਰ ਸ਼ਾਮ ਮੈਂ ਨੋਟਿਸ ਕੱਢਿਆ ਗਿਆ। 873 DPI ਹੁਣ ਫਿਜ਼ੀਕਲ ਐਜੂਕੇਸ਼ਨ ਮਾਸਟਰ ਦੀਆਂ ਅਸਾਮੀਆਂ ਜਿਹੜੀਆਂ ਨੇ, 30/12/2016 ਨੂੰ ਜਾਰੀ ਕੀਤੀਆਂ ਜਿਹੜੇ ਇਸ਼ਤਿਹਾਰ ਅਨੁਸਾਰ ਇਹ ਅਸਾਮੀਆਂ ਭਰੀਆਂ ਜਾ ਰਹੀਆਂ ਨੇ। ਨਾਲ ਨੱਥੀ ਸੂਚੀ ਵਿੱਚ ਯੋਗ ਉਮੀਦਵਾਰ ਨਿੱਜੀ ਤੌਰ ਤੇ 10/6/2025, ਯਾਨੀ ਕਿ ਕੱਲ੍ਹ ਨੂੰ ਦਫ਼ਤਰ Directorate of School Education Secondary, ਜਿਹੜਾ ਸਿੱਖਿਆ ਵਿਭਾਗ ਦਾ ਦਫ਼ਤਰ ਹੈ ਮੋਹਾਲੀ ਵਿਖੇ, 11 ਵਜੇ ਤੁਸੀਂ ਪਹੁੰਚਣਾ ਤੇ ਆਪਣੇ ਨਿਯੁਕਤੀ ਪੱਤਰ ਆ ਜਿਹੜੇ ਪ੍ਰਾਪਤ ਕਰ ਸਕਦੇ ਆ। ਨਾਲ ਨੱਥੀ ਸੂਚੀ ਵਿੱਚ ਦਰਜ ਯੋਗ ਉਮੀਦਵਾਰ ਆਪਣੇ ਨਾਲ ਅਪਲਾਈ ਕਰਨ ਦਾ ਸਬੂਤ ਲੈ ਕੇ ਆਉਣਗੇ, ਐਡਮਿਟ ਕਾਰਡ ਦੀ ਫੋਟੋ ਕਾਪੀ ਲੈ ਕੇ ਆਉਣਗੇ, ਪੰਜ ਪਾਸਪੋਰਟ ਸਾਈਜ਼ ਦੀਆਂ ਫੋਟੋਆਂ ਲੈ ਕੇ ਆਉਣਗੇ, ਸ਼ਨਾਖਤੀ ਕਾਰਡ ਨਾਲ ਲੈ ਕੇ ਆਉਣਾ ਯਕੀਨੀ ਬਣਾਉਣਗੇ। ਸੋ ਇਹ ਹੈ ਜੀ ਲਿਸਟ। ਅਸੀਂ ਇਹ 'ਤੇ ਵੀਡੀਓ ਰੋਕ ਦਿੰਦੇ ਹਾਂ, ਤੁਸੀਂ ਇਹਦੇ 'ਤੇ ਆਪਣਾ ਨਾਮ ਜਿਹੜਾ ਆ ਚੈੱਕ ਆਊਟ ਕਰ ਸਕਦੇ ਆ। ਹੌਲੀ ਹੌਲੀ ਅੱਗੇ ਤੋਰ ਦਿੰਦੇ ਆ ਜੀ। ਇਹ ਲਿਸਟਾਂ ਨੇ category wise, general category open ਦੀ, ਜਨਰਲ ਸਪੋਰਟਸ ਦੀ, ਅਤੇ ਅੱਗੇ ਆ ਜਾਂਦੀ ਹੈ ਜੀ ਜਨਰਲ ਕੈਟਾਗਰੀ ਹੈ। ਇਹ ਜਨਰਲ ਕੈਟਾਗਰੀਆਂ ਦੀਆਂ ਇਹ ਸਾਰੀਆਂ ਲਿਸਟਾਂ ਨੇ। ਫਿਰ SC RO ਦੇ ਸਾਥੀ ਨੇ, ਫਿਰ SC MB ਦੇ ਸਾਥੀ ਨੇ, ਅਤੇ ਅੱਗੇ ਲਿਸਟਾਂ ਨੇ ਜੀ SC MB, SC MB sports category ਦੀਆਂ ਅਤੇ SC RO ESM ਦੀਆਂ ਨੇ ਜੀ। ਉਸ ਤੋਂ ਬਾਅਦ ਜਨਰਲ ਸਪੋਰਟਸ ਕੋਟੇ ਦੀਆਂ ਨੇ ਅਤੇ ਫਿਰ ਅਖੀਰ ਦੇ ਵਿੱਚ ਦੋ ਜਿਹੜੇ ਨੇ ਫਰੀਡਮ ਫਾਈਟਰ ਜਿਹੜੇ ਕੈਟਾਗਰੀ ਦੇ ਅਧੀਨ ਜਿਹੜੇ ਸਾਥੀ ਸਿਲੈਕਟ ਹੋਏ ਨੇ, ਉਹਨਾਂ ਦੇ ਨਾਮ ਨੇ। ਸੋ ਇਹ ਸਾਰੇ ਐਲੀਜੀਬਲ ਨੇ ਅਤੇ ਵੀਡੀਓ ਰੋਕ ਰੋਕ ਕੇ ਤੁਸੀਂ ਆਪਣਾ ਨਾਮ ਚੈੱਕ ਕਰ ਸਕਦੇ ਹੋ। ਜੇਕਰ ਤੁਹਾਡਾ ਨਾਮ ਹੈ ਇਹਦੇ 'ਚ ਤੇ ਤੁਸੀਂ ਸਿਲੈਕਟਡ ਆ, ਤੇ ਤੁਸੀਂ ਆਪਣਾ ਜਾ ਕੇ ਕੱਲ੍ਹ ਨੂੰ ਨਿਯੁਕਤੀ ਪੱਤਰ ਪ੍ਰਾਪਤ ਕਰ ਸਕਦੇ ਆ। ਮੋਹਾਲੀ ਵਿਖੇ ਤੁਸੀਂ ਸਿੱਖਿਆ ਵਿਭਾਗ ਦੇ ਦਫ਼ਤਰ ਵਿਖੇ ਜਾ ਕੇ ਆਪਣਾ ਕਲੇਮ ਜਿਹੜਾ ਆ ਕਰ ਸਕਦੇ ਆ, ਨਿਯੁਕਤੀ ਪੱਤਰ ਲੈ ਸਕਦੇ ਆ। ਉਸ ਤੋਂ ਬਾਅਦ ਤੁਹਾਡੀ ਜੁਆਇਨਿੰਗ ਜਿਹੜੀ ਆ ਜਲਦ ਕਰਾ ਦਿੱਤੀ ਜਾਏਗੀ। ਧੰਨਵਾਦ। ਕੋਈ ਕੁਐਸਚਨ ਸਵਾਲ ਹੈ ਤੁਹਾਡਾ, ਕਮੈਂਟ ਦੇ ਵਿੱਚ ਪੁੱਛ ਲੈਣਾ। ਧੰਨਵਾਦ।